ਹਰਫ ਪੰਜਾਬੀ ਵੇਖ ਰਹੇ ਦਰਸ਼ਕਾਂ ਦਾ ਨਿੱਘਾ ਸਵਾਗਤ ਕਰਦੀ ਹਾਂ। ਪਿਆਰੇ ਦਰਸ਼ਕੋ, ਅੱਜ ਅਸੀਂ ਤੁਹਾਨੂੰ ਜਾਣਕਾਰੀ ਦੇਣੀ ਹੈ ਇੱਕ ਬਹੁਤ ਹੀ ਵਿਸ਼ੇਸ਼ ਪ੍ਰੋਗਰਾਮ ਦੀ, ਜਿਹੜਾ ਪ੍ਰੋਗਰਾਮ ਕਿ ਪੰਜਾਬ ਦੀ ਇਸ ਧਰਤੀ ਤੇ ਰਚਾਇਆ ਜਾ ਰਿਹਾ ਹੈ ਜਗਤ ਪੰਜਾਬੀ ਸਭਾ ਦੇ ਚੇਅਰਮੈਨ ਸਰਦਾਰ ਅਜਾਇਬ ਸਿੰਘ ਚੱਠਾ ਜੀ ਵੱਲੋਂ, ਜਿਹੜੇ ਕਿ ਪੰਜਾਬ ਤੇ ਪੰਜਾਬੀਅਤ ਦੀ ਹਮੇਸ਼ਾ ਗੱਲ ਕਰਦੇ ਨੇ ਤੇ ਪੰਜਾਬੀਅਤ ਦੀ ਗੱਲ ਕਰਦਿਆਂ ਉਹ ਸੱਤ ਸਮੁੰਦਰ ਪਾਰ ਧਰਤੀ ਕੈਨੇਡਾ ਦੇ ਵਿੱਚ ਹਰ ਵਰੇ ਇੱਕ ਵਿਸ਼ਵ ਪੰਜਾਬੀ ਕਾਨਫਰੰਸ, ਵਰਲਡ ਪੰਜਾਬੀ ਕਾਨਫਰੰਸ ਕਰਾਉਂਦੇ ਨੇ, ਜਿਸ ਦੇ ਵਿੱਚ ਸੰਵਾਦ ਰਚਾਇਆ ਜਾਂਦਾ ਹੈ। ਤੇ ਇਸ ਵਾਰ ਆਪਣੀ ਧਰਤੀ ਤੇ, ਉਸ ਪਵਿੱਤਰ ਧਰਤੀ ਤੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਉਹ ਇੱਕ ਬਹੁਤ ਵੱਡਾ ਸਮਾਗਮ ਰਚਾ ਰਹੇ ਨੇ, ਬਹੁਤ ਵੱਡਾ ਸਾਹਿਤਿਕ ਪ੍ਰੋਗਰਾਮ ਕਰਾ ਰਹੇ ਨੇ ਤੇ ਵਿਰਾਸਤ ਖਾਲਸਾ ਦੇ ਇਸ ਸ਼ਾਨਾਮਤੀ ਇਤਿਹਾਸ ਦੇ ਵਿੱਚ ਇੱਕ ਹੋਰ ਸਾਡਾ ਸਾਹਿਤਿਕ ਜਿਹੜਾ ਕਦਮ ਹੈ, ਉਹਦੇ ਵੱਲ ਜਾ ਰਹੇ ਨੇ। ਤੇ ਸਵਾਗਤ ਕਰਦੀ ਹਾਂ ਚੱਠਾ ਸਾਹਿਬ ਤੁਹਾਡਾ, ਅਜਾਇਬ ਸਿੰਘ ਚੱਠਾ ਜੀ, ਤੇ ਤੁਸੀਂ ਇਸ ਪ੍ਰੋਗਰਾਮ ਬਾਰੇ ਸਾਡੇ ਦਰਸ਼ਕਾਂ ਸਤਿ ਸ਼੍ਰੀ ਅਕਾਲ ਜੀ।
ਮਿਹਰਬਾਨੀ ਜੀ। ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਸਾਡੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਦੇਣੀ ਹੈ ਕਿ ਜਿਹੜਾ ਤੁਸੀਂ ਪ੍ਰੋਗਰਾਮ ਕਰਵਾਉਣ ਜਾ ਰਹੇ ਹੋ, ਉਸ ਦੀ ਕੀ ਰੂਪਰੇਖਾ ਹੈ, ਉਸ ਦੇ ਵਿੱਚ ਕਿਸ ਤਰ੍ਹਾਂ ਦੀਆਂ ਸ਼ਖਸੀਅਤਾਂ ਨੂੰ ਤੁਸੀਂ ਸੱਦਾ ਪੱਤਰ ਦੇ ਰਹੇ ਹੋ ਤੇ ਇਸ ਪ੍ਰੋਗਰਾਮ ਦਾ ਸਾਰਾ ਮਕਸਦ ਜਿਹੜਾ ਹੈ ਉਹ ਕੀ ਹੈ, ਇਹਦੇ ਬਾਰੇ ਅਸੀਂ ਗੱਲ ਕਰਨੀ ਹੈ। ਤੇ ਸਭ ਤੋਂ ਪਹਿਲਾਂ ਇਸ ਪ੍ਰੋਗਰਾਮ ਦੇ ਚੇਅਰਮੈਨ ਜਗਤ ਪੰਜਾਬੀ ਸਭਾ ਦੇ ਨਾਲ ਅਸੀਂ ਗੱਲ ਕਰਦੇ ਹੋਏ ਇਸ ਜਿਹੜਾ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ ਉਹਦੇ ਬਾਰੇ ਕਿ ਇਹ ਜਿਵੇਂ ਮੈਂ ਥੋੜਾ ਦੱਸ ਦਿੱਤਾ ਕਦੋਂ ਤੇ ਕਿੱਥੇ ਹੋ ਰਿਹਾ ਹੈ, ਤੁਸੀਂ ਕਦੋਂ ਹੋ ਰਿਹਾ ਹੈ ਇਹਦੇ ਬਾਰੇ ਤੇ ਕਿਹੜੇ ਜਗ੍ਹਾ ਤੇ ਹੋ ਰਿਹਾ ਹੈ ਉਸ ਨੂੰ ਹੋਰ ਵਿਸਥਾਰ ਚ ਦੱਸੋਗੇ। ਤੁਹਾਡਾ ਬਹੁਤ ਸਵਾਗਤ ਹੈ।
ਮਿਹਰਬਾਨੀ ਜੀ। ਜਿਹੜਾ ਇਹ ਸਮਾਗਮ ਹੈਗਾ, ਸਨਮਾਨ ਸਮਾਰੋਹ ਰੱਖਿਆ ਨਾਂ ਇਹਦਾ ਜੀ, ਇਹ ਬਾਈ ਫਰਵਰੀ ਦੋ ਹਜ਼ਾਰ ਪੱਚੀ ਦਿਨ ਸ਼ਨੀਚਰਵਾਰ ਨੂੰ ਵਿਰਾਸਤ ਏ ਖਾਲਸਾ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਹੋ ਰਿਹਾ ਹੈਗਾ ਜੀ।
ਠੀਕ ਹੈ ਜੀ। ਔਰ ਇਸ ਪ੍ਰੋਗਰਾਮ ਦਾ ਜੋ ਮਕਸਦ ਹੈ ਉਹ ਕਿਸ ਤਰ੍ਹਾਂ ਤੁਸੀਂ ਮਾਤ ਭਾਸ਼ਾ ਨਾਲ ਇਸ ਨੂੰ ਜੋੜ ਰਹੇ ਹੋ, ਇਸ ਨੂੰ ਪੰਜਾਬੀ ਸਾਹਿਤ ਨਾਲ ਜੋੜ ਰਹੇ ਹੋ, ਇਸ ਦਾ ਕੀ ਮਕਸਦ ਹੈ ਇਸ ਪ੍ਰੋਗਰਾਮ ਦਾ?
ਇਹ ਨਾ ਜੀ, ਅਸੀਂ ਸਾਡੇ ਵੱਲੋਂ ਇੱਕ ਨੈਤਿਕਤਾ ਦੀ ਮੁਹਿੰਮ ਚਲਾਈ ਸੀਗੀ ਜੀ। ਅਸੀਂ ਇਹ ਨੈਤਿਕਤਾ ਨੂੰ ਸਮਰਪਿਤ ਇਹ ਫੰਕਸ਼ਨ ਕਰ ਰਹੇ, ਸਮਾਗਮ ਕਰ ਰਹੇ ਹੈਗੇ ਆ। ਜਿਨ੍ਹਾਂ ਨੇ ਵੀ ਨੈਤਿਕਤਾ ਦੇ ਹਿਸਾਬ ਦੇ ਨਾਲ ਚੰਗੇ ਕੰਮ ਕੀਤੇ ਆ ਜਾਂ ਚੰਗਾ ਲਿਖਿਆ ਹੈਗਾ ਨੈਤਿਕਤਾ ਦੇ ਹਿਸਾਬ ਨਾਲ, ਉਹਨਾਂ ਲੇਖਕਾਂ ਨੂੰ, ਉਹਨਾਂ ਵਿਦਵਾਨਾਂ ਨੂੰ ਤੇ ਉਹਨਾਂ ਸਮਾਜਿਕ ਸ਼ਖਸੀਅਤਾਂ ਨੂੰ, ਜੇ ਸਮਝ ਲਓ ਪੰਜਾਬੀ ਨਾਇਕਾਂ ਨੂੰ ਅਸੀਂ ਉਸ ਦਿਨ ਸਨਮਾਨਿਤ ਕਰਨਾ ਚਾਹੁੰਦੇ ਹਾਂ। ਇੱਕ ਲੇਖਕ ਹੋ ਗਏ, ਇੱਕ ਵਿਦਵਾਨ ਹੋ ਗਏ, ਇੱਕ ਜਿਹਨਾਂ ਸੋਸ਼ਲ ਫੀਲਡ ਦੇ ਵਿੱਚ ਵੀ ਕੰਮ ਕੀਤਾ ਨਾ, ਸਮਾਜਿਕ ਤੇ ਕਿਸੇ ਵੀ ਕਿਤੇ ਵੀ ਕੰਮ ਕੀਤਾ ਹੋਵੇ, ਚਾਹੇ ਰਾਜਨੀਤਿਕ ਵਿੱਚ ਵੀ, ਚਾਹੇ ਧਾਰਮਿਕ, ਚਾਹੇ ਸਮਾਜਿਕ, ਉਹਨਾਂ ਸ਼ਖਸੀਅਤਾਂ ਨੂੰ ਇੱਕ ਤਰ੍ਹਾਂ ਦਾ ਪੰਜਾਬੀ ਹੀਰੋ ਭਾਲਣ ਵਾਲੀ ਗੱਲ ਹੀ ਆ। ਅਸੀਂ ਉਹਨਾਂ ਨੂੰ ਸਨਮਾਨਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਬਿਲਕੁਲ ਜੀ, ਇੱਕ ਅਜਿਹੀ ਤਰ੍ਹਾਂ ਦੀ ਉਤਸ਼ਾਹ ਦੇਣ ਦੀ ਕੋਸ਼ਿਸ਼ ਕਰ ਰਹੇ ਹੋ, ਹੱਲਾਸ਼ੇਰੀ ਦੇਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਆਪਣੇ ਖੇਤਰ ਦੇ ਵਿੱਚ ਇਸ ਤਰ੍ਹਾਂ ਹੀ ਅੱਗੇ ਕਦਮ ਵਧਾਉਂਦੇ ਰਹਿਣ, ਕਿਉਂਕਿ ਤੁਸੀਂ ਇਸ ਨੂੰ ਸਾਹਿਤਿਕ ਤੱਕ ਸੀਮਤ ਨਹੀਂ ਰੱਖਿਆ। ਤੁਹਾਡਾ ਇਹ ਜਿਹੜਾ ਯਤਨ ਹੈ ਉਹਦੇ ਵਿੱਚ ਤੁਸੀਂ ਦੱਸ ਰਹੇ ਹੋ ਜਿਵੇਂ ਕਿ ਰਾਜਨੀਤਿਕ ਆਪਣੀਆਂ ਜਾਂ ਧਾਰਮਿਕ ਜਾਂ ਸਮਾਜਿਕ ਕੰਮਾਂ 'ਚ ਜਾਂ ਨੈਤਿਕ ਜਿਹੜਾ ਕੰਮਾਂ ਦੇ ਵਿੱਚ ਜਿਨ੍ਹਾਂ ਨੇ ਆਪਣਾ ਜ਼ਿਆਦਾ ਯੋਗਦਾਨ ਪਾਇਆ, ਵੱਧ ਚੜ੍ਹ ਕੇ ਹਿੱਸਾ ਲਿਆ ਆ, ਉਹਨਾਂ ਨੂੰ ਸਨਮਾਨਿਤ ਕਰ ਰਹੇ ਹੋ। ਤੇ ਇਸ ਪ੍ਰੋਗਰਾਮ 'ਚ ਮੰਨ ਲਓ ਕਿਸੇ ਨੇ ਭਾਗ ਲੈਣਾ ਹੈ, ਉਸ ਦਾ ਸਾਡਾ ਪ੍ਰੋਗਰਾਮ ਵੇਖਣ ਤੋਂ ਬਾਅਦ ਮਨ ਕੀਤਾ ਕਿ ਅਸੀਂ ਵੀ ਇਹਦਾ ਹਿੱਸਾ ਬਣੀਏ, ਤਾਂ ਕਿਸ ਤਰ੍ਹਾਂ ਹਿੱਸਾ ਬਣ ਸਕਦੇ ਨੇ?
ਉਹਦੇ ਲਈ ਇੱਕੋ ਹੀ ਆ ਜੀ, ਸਾਡੇ ਕੋਲ ਨਾ ਜੀ ਜਗਤ ਪੰਜਾਬੀ ਸਭਾ ਐਟ ਜੀਮੇਲ ਡਾਟ ਕਾਮ, ਉਸ ਈਮੇਲ ਤੇ ਸਾਡੇ ਸਤਿੰਦਰ ਕੌਰ ਕਾਹਲੋਂ ਹੈਗੇ ਆ ਜੀ ਬਟਾਲਾ ਤੋਂ, ਸਾਡੇ ਡਾਕਟਰ ਸਤਿੰਦਰ ਕੌਰ ਜੀ ਕਾਹਲੋਂ, ਇਹ ਉਹਨਾਂ ਨੂੰ ਹੈਂਡਲ ਕਰਦੇ ਆ ਵੀ ਉਹਨਾਂ ਕੋਲ ਇੱਕ ਤਰ੍ਹਾਂ ਦੀ ਐਪਲੀਕੇਸ਼ਨਾਂ ਪਹੁੰਚ ਜਾਣ, ਆਪਣੀ ਫੋਟੋ ਸਮੇਤ, ਆਪਣੇ ਵੇਰਵਿਆਂ ਸਮੇਤ ਉਹਨਾਂ ਕੋਲ ਭੇਜ ਦਿਓ।
ਠੀਕ ਹੈ। ਠੀਕ ਹੈ।
ਜੇ ਤੁਸੀਂ ਭੇਜ ਦਿੰਦੇ ਹੈਗੇ ਆ, ਉਦੋਂ ਸਾਡੀ ਸਿਲੈਕਸ਼ਨ ਕਮੇਟੀ ਉਹਨੂੰ ਸਿਲੈਕਟ ਕਰ ਲੈਂਦੀ ਹੈਗੀ ਆ ਤੇ ਉਹਨਾਂ ਨਾਲ ਅਸੀਂ ਖੁਦ ਆਪ ਸੰਪਰਕ ਕਰਾਂਗੇ ਤੇ ਕਰਕੇ ਉਹ ਹਿੱਸਾ ਲੈ ਸਕਦੇ ਹੈਗੇ ਆ। ਸਿਰਫ ਆ ਤੁਸੀਂ ਆਪਣਾ ਆਪ ਦਾ ਨਾਮ ਵੀ ਭੇਜ ਸਕਦੇ ਹੋ ਜਾਂ ਕਿ ਤੁਹਾਡੇ ਦਿਮਾਗ 'ਚ ਹੋਵੇ ਵੀ ਹੋਰ ਕਿਸੇ ਨੇ ਜਿਹਨੇ ਨੈਤਿਕਤਾ ਦੇ ਹਿਸਾਬ ਦੇ ਨਾਲ ਇੱਥੇ ਕੰਮ ਕੀਤਾ ਹੋਵੇ, ਉਸੇ ਬੰਦਿਆਂ ਨੂੰ ਅਸੀਂ ਸਨਮਾਨਿਤ ਕਰਾਂਗੇ।
ਹਮ।
ਇੱਕ ਗੂਗਲ ਬਾਬੇ ਵਿੱਚ ਪਾ ਕੋਈ ਕ੍ਰਿਮੀਨਲ ਦੇ ਵਿੱਚ ਉਹਦਾ ਹਿੱਸਾ ਨਾ ਹੋਵੇ ਕੋਈ, ਉਹਦੇ ਵਿੱਚ ਜਿਹਨੇ ਵੀ ਕੋਈ ਨੈਤਿਕਤਾ ਦੇ ਹਿਸਾਬ ਨਾਲ ਕੰਮ ਕੀਤਾ, ਸਿਰਫ ਤੇ ਸਿਰਫ ਨੈਤਿਕਤਾ ਦੇ ਹਿਸਾਬ ਨਾਲ ਅਸੀਂ ਜਿਹੜਾ ਸਾਡਾ ਸਮਾਗਮ ਹੈਗਾ ਵਾ, ਇੱਕ ਨੈਤਿਕਤਾ ਨੂੰ ਉਤਸ਼ਾਹਤ ਕਰਨ ਦੇ ਲਈ ਹੀ ਇਹ ਸਾਰਾ ਪ੍ਰੋਗਰਾਮ ਲਿਖਿਆ ਹੈਗਾ, ਇੱਕੋ ਨਿੱਕੇ ਜਿਹੇ ਕੰਮ ਦੇ ਲਈ। ਪਰ ਨਿੱਕਾ ਕੰਮ ਨੀਗਾ, ਮੇਰੇ ਖਿਆਲ 'ਚ ਬਹੁਤ ਵੱਡਾ ਤੇ ਵਧੀਆ ਕੰਮ ਹੈ ਜੀ ਇਹ।
ਬਹੁਤ ਬਹੁਤ ਵੱਡਾ ਯਤਨ ਹੈ, ਕਿਉਂਕਿ ਤੁਸੀਂ ਇਹਦੇ ਵਿੱਚ ਪੂਰੇ ਪੰਜਾਬ ਨੂੰ ਆਪਣੀ ਬੁੱਕਲ 'ਚ ਲੈ ਰਹੇ ਆਪਾਂ ਕਿ ਇਹਦੇ 'ਚ ਜਿੱਥੇ ਜਿੱਥੇ ਵੀ ਪੰਜਾਬੀ ਸ਼ਖਸੀਅਤਾਂ ਵੱਸਦੀਆਂ ਨੇ ਤੇ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਇਸ ਤਰ੍ਹਾਂ ਦੀ ਕਿਸੇ ਖਾਸ ਪ੍ਰਾਪਤੀ ਨੂੰ ਕੀਤਾ, ਉਹਨੂੰ ਤੁਸੀਂ ਇਹਦੇ 'ਚ ਸਨਮਾਨਿਤ ਕਰਨ ਜਾ ਰਹੇ ਹੋ, ਉਤਸ਼ਾਹ ਵਧਾਉਣ ਜਾ ਰਹੇ ਹੋ। ਤੇ ਜਦੋਂ ਤੁਸੀਂ ਇਸ ਪ੍ਰੋਗਰਾਮ ਦੀ ਗੱਲ ਕੀਤੀ ਕਿ ਅਸੀਂ ਜੇ ਹਿੱਸਾ ਲੈਣਾ ਹੋਵੇ ਤੇ ਤੁਹਾਡੇ ਕੋਲ ਜਿਹੜੀਆਂ ਇਹ ਸਾਰੀਆਂ ਆਪਣਾ ਆਪਣਾ ਸਾਰੇ ਬਾਇਓਡਾਟਾ ਜਾਂ ਆਪਣਾ ਆਪਣਾ ਜੋ ਵੀ ਹੁਣ ਤੱਕ ਦੀਆਂ ਪ੍ਰਾਪਤੀਆਂ ਨੇ ਉਹਦਾ ਇੱਕ ਮੇਲ ਕਰ ਦੇਣ, ਚਾਹੇ WhatsApp ਤੇ ਭੇਜ ਦੇਣ, ਤੇ ਉਸ ਤੋਂ ਬਾਅਦ ਤੁਹਾਡੀ ਕਮੇਟੀ ਇਹ ਫੈਸਲਾ ਕਰ ਲਏਗੀ ਕਿ ਇਹ ਜਿਹੜਾ ਪਰਸ- ਵਿਅਕਤੀ ਹੈ ਉਹ ਇਸ ਤੇ ਸਨਮਾਨ ਦਾ ਕਿਸ ਤਰ੍ਹਾਂ ਹੱਕਦਾਰ ਬਣ ਸਕਦਾ, ਉਹ ਤੁਸੀਂ ਉਸ ਕਮੇਟੀ 'ਚ ਫੈਸਲਾ ਕਰੋਗੇ। ਇਸ ਤੋਂ ਇਲਾਵਾ ਇਹਦੇ 'ਚ
ਹਾਂਜੀ, ਉਹਦੇ ਲਈ ਮੈਂ ਇੱਕ ਦੱਸ ਦਵਾਂ ਵੀ ਸਾਰਿਆਂ ਨੇ ਅਪਲਾਈ ਨਹੀਂ ਕੀਤਾ, ਕਈਆਂ ਨੂੰ ਅਸੀਂ ਅਪਰੋਚ ਕੀਤਾ ਹੈਗਾ ਜਿਨ੍ਹਾਂ ਬਾਰੇ ਸਾਨੂੰ ਪਤਾ ਸੀਗਾ।
ਹਾਂ, ਠੀਕ ਹੈ।
ਬਾਬਾ ਬਰੀਕ ਸਿੰਘ ਸੀਚੇਵਾਲ ਜੀ ਹੋ ਗਏ, ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਹੋ ਗਏ, ਸਰ ਹਰਜਿੰਦਰ ਸਿੰਘ ਧਾਮੀ ਹੋ ਗਏ, ਜਸਟਿਸ ਜਸਬੀਰ ਸਿੰਘ ਹਾਈ ਕੋਰਟ ਦੇ ਜਿਹੜੇ ਚੀਫ ਜਸਟਿਸ ਰਹਿ ਚੁੱਕੇ ਹੈਗੇ ਆ, ਜਿਨ੍ਹਾਂ ਨੇ ਇਮਾਨਦਾਰੀ ਨਾਲ ਬਹੁਤ ਜ਼ਿਆਦਾ ਵਧੀਆ ਕੰਮ ਕੀਤੇ ਹੈਗੇ ਆ।
ਠੀਕ ਹੈ। ਹਮ,
ਬਹੁਤ ਸਾਰੇ ਬੰਦਿਆਂ ਨੂੰ ਅਸੀਂ ਅਪਰੋਚ ਕੀਤਾ ਹੈਗਾ ਤੇ ਬਹੁਤ ਸਾਰੇ ਬੰਦੇ ਸਾਨੂੰ ਈਮੇਲ ਕਰਕੇ ਅਪਰੋਚ ਕਰ ਰਹੇ ਹੈਗੇ ਆ। ਫੈਸਲਾ ਉਦੋਂ ਬਾਅਦ ਚ ਹੋਊਗਾ, ਪਰ ਚੰਗੇ ਬੰਦਿਆਂ ਨੂੰ ਅਸੀਂ ਆਪ ਖੁਦ ਵੀ ਅਪਰੋਚ ਕਰ ਰਹੇ ਹਾਂ ਮੈਡਮ ਜੀ।
ਠੀਕ ਹੈ। ਔਰ ਇਹਦੇ 'ਚ ਇਹ ਕਿੰਨੇ ਇੱਕ ਦਿਨ ਦਾ ਪ੍ਰੋਗਰਾਮ ਹੋਏਗਾ ਬਾਈ ਫਰਵਰੀ ਦਾ, ਜਿਵੇਂ ਤੁਸੀਂ ਕਹਿ ਰਹੇ ਹੋ ਇੱਕ ਦਿਨ ਦਾ ਪ੍ਰੋਗਰਾਮ ਹੋਏਗਾ ਅਹ ਤੇ
ਉਹਦੇ ਵਿੱਚ ਸਿਰਫ ਇੱਕੋ ਦਿਨ ਦਾ ਪ੍ਰੋਗਰਾਮ ਹੋਣਾ ਜੀ। ਅਸੀਂ ਜਿਹੜਾ ਹੈਗਾ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਉੱਥੇ ਵਿਰਾਸਤ ਏ ਖਾਲਸਾ ਜਿਹੜਾ ਇੱਕ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਆਡੀਟੋਰੀਅਮ ਹੈਗਾ ਵਾ, ਜਿਹੜਾ ਕਿ ਚਾਰ ਸੌ ਪੱਚੀ ਸੀਟਾਂ ਦਾ ਹੈਗਾ, ਬਹੁਤ ਖੁੱਲ੍ਹਾ ਤੇ ਬਹੁਤ ਵੱਡਾ ਸਟੇਜ ਹੀ ਬਹੁਤ ਵੱਡੀ ਹੈਗੀ ਆ।
ਠੀਕ ਠੀਕ ਠੀਕ।
ਉਹ ਅਸੀਂ ਆਲਰੇਡੀ ਉਹਨਾਂ ਨਾਲ ਗੱਲ ਕਰ ਚੁੱਕੇ ਹਾਂ, ਬੁਕਿੰਗ ਉਹਦੀ ਕਰਾ ਚੁੱਕੇ ਹੈਗੇ ਆ। ਇੱਕੋ ਦਿਨ ਦੇ ਲਈ ਆ ਜੀ, ਗਿਆਰਾਂ ਤੋਂ ਲੈ ਕੇ ਦੋ ਵਜੇ ਤੱਕ। ਉਦੋਂ ਇਕੱਲਾ ਸਨਮਾਨ ਸਮਾਰੋਹ ਹੀ ਹੋਣਾ ਹੈਗਾ ਵਾ। ਲੈਕਚਰ ਬਾਜੀ ਮੈਂ ਟਰਾਈ ਕਰਾਂਗੇ ਉਦੋਂ ਸ਼ਾਇਦ ਨਾ ਹੀ ਹੋਵੇ, ਤਾਂ ਥੋੜ੍ਹੇ ਬਹੁਤ ਹੋਣਗੀਆਂ ਹੀ, ਪਰ ਜ਼ਿਆਦਾ ਨਹੀਂ ਹੋਣਗੀਆਂ।
ਮਤਲਬ ਮੁੱਖ ਮਹਿਮਾਨ ਜਿਹੜੇ ਇਸ ਪ੍ਰੋਗਰਾਮ ਦੇ, ਕਿਉਂਕਿ ਹਰ ਪ੍ਰੋਗਰਾਮ ਦੀ ਸ਼ਾਨ ਮੁੱਖ ਮਹਿਮਾਨ ਹੁੰਦੇ ਨੇ, ਤੇ ਇਸ ਪ੍ਰੋਗਰਾਮ ਤੁਸੀਂ ਕਿਹੋ ਜਿਹੀ ਸ਼ਖਸੀਅਤ ਨੂੰ ਇੱਕ ਮੁੱਖ ਮਹਿਮਾਨ ਦੇ ਤੌਰ ਤੇ ਸੱਦਾ ਦੇਣਾ ਚਾਹੋਗੇ?
ਅਸੀਂ ਜਦੋਂ ਗੱਲ ਕੀਤੀ ਸੀਗੀ, ਸਾਨੂੰ ਨੈਤਿਕਤਾ ਦੇ ਹਿਸਾਬ ਨਾਲ ਬਹੁਤ ਹੀ ਵਧੀਆ ਇਨਸਾਨ, ਜਿਨ੍ਹਾਂ ਦਾ ਆਨਰੇਬਲ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ, ਜਿਹੜੇ ਸਪੀਕਰ ਪੰਜਾਬ ਵਿਧਾਨ ਸਭਾ ਹੈਗੇ ਆ, ਉਹਨਾਂ ਨੂੰ ਬੇਨਤੀ ਕੀਤੀ ਆ ਤੇ ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਵੀ ਕੀਤੀ ਹੈਗੀ ਆ। ਇਸ ਕਰਕੇ ਉਸ ਦਿਨ ਦੇ ਸਾਡੇ ਮੁੱਖ ਮਹਿਮਾਨ ਜਿਹੜੇ ਆ, ਇਹ ਮਾਨਯੋਗ ਕੁਲਤਾਰ ਸਿੰਘ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ ਹੋਣਗੇ।
ਬਿਲਕੁਲ ਜੀ। ਔਰ ਇਹ ਸ- ਜਿਹੜਾ ਤੁਹਾਡੀ ਅਹ, ਜਗਤ ਪੰਜਾਬੀ ਸਭਾ ਕੈਨੇਡਾ ਦੇ ਵਿੱਚ ਤਾਂ ਤੁਸੀਂ ਹਮੇਸ਼ਾ ਇਸ ਤਰ੍ਹਾਂ ਦੇ ਸਮਾਗਮ ਕਰਾਉਂਦੇ ਹੋ ਪੰਜਾਬੀਅਤ ਨੂੰ ਉਤਸ਼ਾਹਿਤ ਕਰਨ ਲਈ, ਨੈਤਿਕਤਾ ਨੂੰ ਉਤਸ਼ਾਹਿਤ ਕਰਨ ਲਈ। ਇੱਥੇ ਜਿਹੜਾ ਪੰਜਾਬ ਦੀ ਧਰਤੀ ਤੇ ਹੋਣ ਵਾਲਾ ਇਹ ਵਿਲੱਖਣ ਉਪਰਾਲਾ ਜਿਹੜਾ ਹੈ, ਇਹ ਬਹੁਤ ਹੀ ਸਲਾਹੁਣਯੋਗ ਹੈ ਤੇ ਦੂਸਰਿਆਂ ਦਾ ਹੌਸਲਾ ਵਧਾਉਣ ਦੇ ਨਾਲ ਨਾਲ ਉਹਨੂੰ ਨਾਲ ਲੈ ਕੇ ਤੁਰਨਾ ਜਿਹੜਾ ਤੁਹਾਡੀ ਖਾਸੀਅਤ ਹੈ ਕਿ ਤੁਸੀਂ ਉਹਨਾਂ ਨੂੰ ਹੋਰ ਜ਼ਿਆਦਾ ਅੱਗੇ ਪ੍ਰੇਰਿਤ ਕਰਦੇ ਹੋ ਕਿ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਣ। ਜੇ ਅਸੀਂ ਚੱਠਾ ਸਾਹਿਬ ਨੈਤਿਕਤਾ ਦੀ ਗੱਲ ਕਰ ਰਹੇ ਹਾਂ ਤੇ ਕਿਉਂਕਿ ਤੁਹਾਡਾ ਇਹ ਮਨਪਸੰਦ ਦਾ ਵਿਸ਼ਾ ਹੈ, ਤੇ ਨੈਤਿਕਤਾ ਬਾਰੇ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿੰਦੇ ਜਾਓ ਕਿ ਅਸੀਂ ਆਪਣੀ ਨੈਤਿਕ ਕਿਰਦਾਰ ਨੂੰ ਕਿਸ ਤਰ੍ਹਾਂ ਹੋਰ ਜ਼ਿਆਦਾ ਮਜ਼ਬੂਤ ਕਰ ਸਕਦੇ ਹਾਂ। ਇਸ ਪ੍ਰੋਗਰਾਮ ਤੋਂ ਥੋੜਾ ਜਿਹਾ ਹਟ ਕੇ ਪਰ ਜ਼ਰੂਰੀ ਗੱਲ।
ਨੈਤਿਕਤਾ ਦੀ ਬੜਾ ਲੋਕਾਂ ਨੇ ਨਾਮ ਵੀ ਸੁਣਿਆ ਵਾ ਤੇ ਪੜ੍ਹਿਆ ਵੀ ਆ, ਪਰ ਹਰੇਕ ਨੂੰ ਪਤਾ ਨਹੀਂ ਹੁੰਦਾ ਨੈਤਿਕਤਾ ਹੁੰਦੀ ਕੀ ਹੈਗੀ ਆ। ਉਹਦੇ ਲਈ ਅਸੀਂ ਨੌਂ ਸਾਲਾਂ ਦੀ ਮਿਹਨਤ ਤੋਂ ਬਾਅਦ ਇੱਕ ਨਿੱਕੀ ਜਿਹੀ ਡੈਫੀਨੇਸ਼ਨ ਭਾਲੀ ਹੈਗੀ ਆ, ਜਿਹੜਾ ਸਵੈ ਇੱਛਾ ਨਾਲ ਕੀਤੇ ਚੰਗੇ ਕੰਮਾਂ ਨੂੰ ਨੈਤਿਕਤਾ ਆਖਦੇ ਹੈਗੇ ਆ।
ਹਮ, ਹਮ, ਹਮ।
ਇੱਕ ਹੁੰਦੀ ਆ ਕਾਨੂੰਨੀ ਜ਼ਿੰਮੇਵਾਰੀ। ਜੇ ਤੁਸੀਂ ਉਹ ਜਿਹੜੇ ਸਰਕਾਰਾਂ ਨੇ ਕਾਨੂੰਨ- ਇੱਕ ਸਮਾਜ 'ਚ ਰਹਿਣ ਲਈ ਦੋ ਅਸੂਲ ਆ ਜੀ, ਪਹਿਲਾ ਹੈਗਾ ਅਨੁਸ਼ਾਸਨ, ਦੂਜਾ ਹੈਗਾ ਸਹਿਯੋਗ।
ਹਾਂਜੀ। ਹਮ,
ਅਨੁਸ਼ਾਸਨ ਨੂੰ ਰੱਖਣ ਲਈ ਸਰਕਾਰਾਂ ਕਾਨੂੰਨ ਵੀ ਆ, ਉਹਨਾਂ ਕੋਲ ਪੁਲਿਸ ਵੀ ਆ, ਜੇਲ੍ਹ ਵੀ ਹੈਗੀ ਆ, ਪਰ ਸਹਿਯੋਗ ਦੇਣ ਦੇ ਲਈ ਦੁਨੀਆ ਦੇ ਕਿਸੇ ਵੀ ਸਰਕਾਰ ਕੋਲ ਅਜੇ ਤੱਕ ਕਾਨੂੰਨ ਨਹੀਂ ਬਣ ਸਕਿਆ।
ਹਮ, ਹਮ,
ਜਿਹੜੇ ਜਿਹਨੇ ਵੀ ਜਿਹੜੇ ਇਹਨੇ ਸਹਿਯੋਗ ਦੇਣਾ ਹੈਗਾ, ਉਹਨੇ ਸਵੈ ਇੱਛਾ ਨਾਲ ਦੇਣਾ ਹੈਗਾ, ਆਪਦੀ ਮਰਜ਼ੀ ਨਾਲ ਦੇਣਾ ਹੈਗਾ। ਉਹਨਾਂ ਚੰਗੇ ਕੰਮਾਂ ਨੂੰ ਹੀ ਜਿਹੜੇ ਨੈਤਿਕਤਾ ਕਹਿੰਦੇ ਆ। ਅਸੀਂ ਡਿਫਾਈਨ ਕੋਸ਼ਿਸ਼ ਕਰ ਰਹੇ ਹੋ ਚੰਗੇ ਕੰਮ ਹੈ ਕਿਹੜੇ ਕਿਹੜੇ ਆ।
ਹਮ,
ਸ਼ੁਰੂ 'ਚ ਅਸੀਂ ਚੌਦਾਂ ਪੰਦਰਾਂ ਭਾਲੇ ਸੀਗੇ, ਹੁਣ ਤੱਕ ਸਾਡੇ ਕੋਲ ਬਾਈ ਕੰਮ ਹੋ ਚੁੱਕੇ ਹੈਗੇ ਆ। ਜੇ ਤੁਸੀਂ ਨਾ ਵੀ ਕਰੋ ਤੇ ਤੁਹਾਨੂੰ ਕਿਸੇ ਨੂੰ ਕੋਈ ਸਜ਼ਾ ਨਹੀਂ ਦੇ ਸਕਦੇ, ਪਰ ਜੇ ਕਰੋਗੇ ਤੇ ਸਮਾਜ ਵੱਲੋਂ ਤੁਹਾਨੂੰ ਮਾਣ ਸਨਮਾਨ ਜ਼ਰੂਰ ਮਿਲਦਾ ਹੈਗਾ।
ਹਮ,
ਜੇ ਤੁਸੀਂ ਨਾ ਕਰੋ ਤਾਂ ਤੁਹਾਨੂੰ ਕੋਈ ਸਜ਼ਾ ਨਹੀਂ ਗੀ। ਸਮਾਜ ਲਾਹਨਤ ਜ਼ਰੂਰ ਤੁਹਾਨੂੰ ਮਾੜੀ ਮੋਟੀ ਪਾਊਗਾ, ਜਿਹੜੀ ਕਿ ਬਹੁਤ ਮਾੜੀ ਹੁੰਦੀ ਹੈਗੀ ਆ।
ਹਮ,
ਚੰਗੇ ਕੰਮ ਹਮੇਸ਼ਾ ਹੀ ਕਰਨਾ ਚਾਹੀਦਾ ਤਾਂ ਹੀ, ਕਿਉਂਕਿ ਨੈਤਿਕ ਗੁਣਾਂ ਤੋਂ ਬਿਨਾਂ ਕੋਈ ਵੀ ਇਨਸਾਨ ਜਿਹੜਾ ਹੈਗਾ ਉਹ ਸੰਪੂਰਨ ਨਹੀਂਗਾ।
ਹਮ, ਬਿਲਕੁਲ।
ਇਹ ਜਿਹੜੇ ਨੈਤਿਕ ਗੁਣਾਂ ਨਾਲ ਇਨਸਾਨ ਸੰਪੂਰਨ ਹੁੰਦਾ ਹੈਗਾ ਤੇ ਵਧੀਆ ਇਨਸਾਨਾਂ ਦੇ ਨਾਲ ਵਧੀਆ ਰਹਿਣ ਯੋਗ ਸਮਾਜ ਬਣਦਾ ਹੈਗਾ। ਅਸੀਂ ਚਾਹੁੰਦੇ ਹਾਂ ਕਿ ਵਧੀਆ ਸਮਾਜ ਬਣੇ। ਅੱਜ ਤੋਂ ਪਹਿਲਾਂ ਜੇ ਤੁਸੀਂ ਨੈਤਿਕਤਾ ਦੀ ਗੱਲ ਕੀਤੀ ਹੈਗੀ ਆ, ਕੋਈ ਸਾਨੂੰ ਕਿਤਾਬ ਨਹੀਂ ਲੱਭੀ ਸੀਗੀ, ਕੋਈ ਹੈ ਨਹੀਂ ਸੀਗੀ, ਹੈ ਨਹੀਂ ਸੀ, ਕੋਈ ਲੋੜ ਨਹੀਂ ਸੀ।
ਹਮ, ਹਮ,
ਲੋਕ ਸਾਂਝੇ ਪਰਿਵਾਰਾਂ ਵਿੱਚੋਂ, ਅਧਿਆਪਕਾਂ ਦੇ ਕੋਲੋਂ ਤੇ ਸਮਾਜ ਦੇ ਕੋਲੋਂ ਸਿੱਖਿਆ ਲੈਂਦੇ ਰਹੇ ਹੈਗੇ ਆ।
ਹਮ,
ਹੁਣ ਇਸ ਵੇਲੇ ਸਾਂਝੇ ਪਰਿਵਾਰ ਖਤਮ ਹੋ ਚੁੱਕੇ ਆ, ਅਧਿਆਪਕਾਂ ਕੋਲ ਸਮਾਂ ਨਹੀਂਗਾ, ਸਿਲੇਬਸ ਤੋਂ ਵੱਧ, ਸਮਾਜ ਦਾ ਬੰਦਾ ਕਿਸੇ ਦੀ ਜ਼ਿੰਦਗੀ ਵਿੱਚ ਹਿੱਸਾ ਨਹੀਂ ਲੈਂਦਾ।
ਹਾਂ।
ਇਸ ਕਰਕੇ ਹੁਣ ਸਕੂਲਾਂ ਕਾਲਜਾਂ ਵਿੱਚ ਪੜ੍ਹਾਉਣ ਦੀ ਲੋੜ ਹੈ ਨੈਤਿਕਤਾ ਨੂੰ। ਤੇ ਇਹਦੇ ਲਈ ਮੈਂ ਇੱਕ ਤੁਹਾਨੂੰ ਖੁਸ਼ਖਬਰੀ ਇਹ ਦੱਸ ਰਿਹਾ ਹੈਗਾ ਵਾਂ, ਖਾਲਸਾ ਕਾਲਜ ਅਨੰਦਪੁਰ ਸਾਹਿਬ ਨੇ ਪਹਿਲਾ ਦੁਨੀਆ ਦਾ ਕਾਲਜ ਆ ਜਿੱਥੇ ਨੈਤਿਕਤਾ ਨੂੰ ਉਹਨਾਂ ਨੇ ਸਬਜੈਕਟ ਦੇ ਤੌਰ ਤੇ ਵਿਸ਼ੇ ਤੇ ਲਾਤਾ ਹੈਗਾ, ਜਿੱਥੇ ਖਾਲਸਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਉੱਥੋਂ ਸ਼ੁਰੂ ਉਸ ਧਰਤੀ ਸ਼ੁਰੂ ਕੀਤਾ ਸੀਗਾ।
ਹਮ, ਵਧੀਆ। ਹਮ,
ਮੈਨੂੰ ਇਹ ਲੱਗਦਾ ਵੀ ਨੈਤਿਕਤਾ ਦਾ ਸਬਜੈਕਟ ਵਿਸ਼ਾ ਵੀ ਉਸੇ ਧਰਤੀ ਤੋਂ ਲਾਗੂ ਹੋਇਆ, ਚੱਲ ਚੱਲੂ ਹੋਇਆ ਚਾਲੂ ਹੋਇਆ ਹੈਗਾ, ਇਹ ਵਧੀਆ ਰਹੂਗਾ। ਤੇ ਇਸੇ ਕਰਕੇ ਸਮਾਗਮ ਵੀ ਅਸੀਂ ਉੱਥੇ ਕਰ ਰਹੇ ਹੈਗੇ ਆ ਤਾਂ ਕਿ ਨੈਤਿਕ ਲੋਕਾਂ ਨੂੰ ਅਸੀਂ ਸਨਮਾਨਿਤ ਕਰ ਸਕੀਏ। ਨਹੀਂ ਆਮ ਆਮ ਕਰਕੇ ਬਹੁਤ ਹੁੰਦਾ ਜੀ, ਉਹ ਬੰਦੇ ਦੀ ਡੈਥ ਹੋ ਜਾਂਦੀ ਹੈ ਨਾ ਜੀ, ਉਦੋਂ ਬਾਅਦ ਹੀ ਉਹਨੂੰ ਮਾਣ ਸਨਮਾਨ ਮਿਲਦਾ ਹੈਗਾ।
ਬਿਲਕੁਲ।
ਅਜੇ ਤੱਕ ਕਿਸੇ ਨੂੰ ਇਹ ਵੀ ਨਹੀਂ ਪਤਾ ਵੀ ਮੌਤ ਤੋਂ ਬਾਅਦ ਕੋਈ ਹੈ ਕੁਛ ਲਾਈਫ ਕਿ ਨਹੀਂ ਹੈਗੀ ਆ। ਸਾਡਾ ਮਕਸਦ ਪਰਪਸ ਹੀ ਇਹ ਹੈਗਾ ਵਾ, ਹਰੇਕ ਬੰਦੇ ਦੇ ਜੀਂਦੇ ਜੀ ਉਹਨੂੰ ਸ਼ਾਬਾਸ਼ ਦੇ ਦਈਏ।
ਬਿਲਕੁਲ। ਤੇ ਜੇ ਚੱਠਾ ਸਾਹਿਬ ਸਾਡੇ 'ਚ ਨੈਤਿਕਤਾ ਆ ਜਾਂਦੀ ਹੈ ਤੇ ਕੁਦਰਤੀ ਆਪਾਂ ਜਿਹੜੇ ਵੀ ਅਹੁਦੇ ਤੇ ਬੈਠੇ ਹਾਂ ਅਸੀਂ ਉਹਨੂੰ ਬ- ਬਿਲਕੁਲ ਬੜੀ ਵਫਾਦਾਰੀ ਨਾਲ, ਬੜੀ ਇਮਾਨਦਾਰੀ ਨਾਲ ਨਿਭਾਵਾਂਗੇ ਨਾ। ਤੇ ਤੁਹਾਡੇ ਨਾਲ ਜਿਹੜੀ ਟੀਮ ਹੈਗੀ ਆ, ਅਸੀਂ ਉਹਨਾਂ ਦਾ ਵੀ ਜਾਣਕਾਰੀ ਲੈਣਾ ਚਾਹਾਂਗੇ ਕਿ ਤੁਹਾਡੇ ਬਾਕੀ ਸਾਥੀ ਵੀ ਤੁਹਾਡੇ ਇਸ ਅ, ਉਦੇਸ਼ ਦੇ ਵਿੱਚ ਪੂਰੀ ਤਰ੍ਹਾਂ ਤੁਹਾਡੇ ਨਾਲ ਨੇ ਤੇ ਕਿਸ ਤਰ੍ਹਾਂ ਮਕਸਦ ਤੁਸੀਂ ਇਹ ਪੂਰਾ ਆਪਣਾ ਕਰੋਗੇ ਉਹਨਾਂ ਦੇ ਨਾਲ ਮਿਲ ਕੇ।
ਇਸ ਵੇਲੇ ਸਭ ਤੋਂ ਹੈੱਡ ਸਾਡੇ ਮੁਖੀ ਜਿਹੜਾ ਈਸਟਵੁੱਡ ਮਾਲ ਹੈਗਾ ਵਾ ਜਲੰਧਰ ਦਾ, ਇਹ ਇੰਦਰਦੀਪ ਸਿੰਘ ਜੀ ਚੀਮਾ, ਉਹਨਾਂ ਨੂੰ ਮੁੱਖ ਸਲਾਹਕਾਰ ਅਸੀਂ ਬਣਾਇਆ ਹੈਗਾ।
ਹਾਂ, ਹਾਂਜੀ। ਠੀਕ ਹੈ।
ਅਸੀਂ ਤਾਂ ਕਹੇ ਪ੍ਰਧਾਨ ਹੀ ਸਾਰੇ ਦੇ ਬਣ ਜਾਓ, ਹਜੇ ਉਹ ਮੁੱਖ ਸਲਾਹਕਾਰ ਹੀ ਬਣੇ ਹੈਗੇ ਆ।
ਠੀਕ
ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈਗੀ ਆ। ਉਹਨਾਂ ਦੇ ਚਰਨ ਚਰਨਦੀਪ ਸਿੰਘ ਜੀ ਚੀਮਾ, ਉਹ ਸਾਡੇ ਸਲਾਹਕਾਰ ਆ। Doctor Jaswinder Singh ji vice chancellor Baru Sahib university ਦੇ ਹੈਗੇ ਆ, ਉਹ ਸਾਡੇ ਚੀਫ ਐਡਵਾਈਜ਼ਰ ਹੈਗੇ ਆ। ਸਰ ਸਰਦੂਲ ਸਿੰਘ ਥਿਆੜਾ ਉਹਦੇ ਪ੍ਰਧਾਨ ਹੈਗੇ ਆ ਜਗਤ ਪੰਜਾਬੀ ਸਭਾ ਦੇ।
ਠੀਕ ਹੈ।
ਸਰਦਾਰ ਸੰਤੋਖ ਸਿੰਘ ਸੰਧੂ ਸਾਹਿਬ ਉਹ ਸ਼ੁਰੂ ਤੋਂ ਲੈ ਕੇ ਸਾਡੇ ਖਜ਼ਾਨਚੀ ਹੈਗੇ ਆ।
ਹਮ,
ਇਸ ਕਰਕੇ ਸਾਡੇ ਨਾਲ ਇਸ ਵੇਲੇ ਇੰਡੀਆ ਦੀ ਜਿਹੜੀ ਹੈਗੀ ਆ ਬਵੰਜਾ ਮੈਂਬਰਾਂ ਦੀ ਟੀਮ ਹੈਗੀ ਆ, ਉਹਨਾਂ ਦੀਆਂ ਫੋਟੋ ਵੀ ਲਾਈਆਂ ਹੋਈਆਂ।
ਹਮ,
ਅਸੀਂ ਬਾਕੀਆਂ ਨੂੰ ਸਨਮਾਨਿਤ ਕਰਨ ਤੋਂ ਪਹਿਲਾਂ ਸਾਡੇ ਦਿਮਾਗ 'ਚ ਆ ਵੀ ਸਭ ਤੋਂ ਪਹਿਲਾਂ ਅਸੀਂ ਆਪਦੇ ਮੈਂਬਰਾਂ ਨੂੰ ਸਨਮਾਨਿਤ ਉਸ ਦਿਨ ਕਰਾਂਗੇ ਚੀਫ ਗੈਸਟ ਸਾਹਿਬ ਦੇ ਕੋਲੋਂ, ਉਹਨਾਂ ਨਾਲ ਗਰੁੱਪ ਫੋਟੋ ਦਵਾਂਗੇ, ਉਹਨਾਂ ਕੋਲ ਸਨਮਾਨ ਵੀ ਦਵਾਂਗੇ। ਸਾਡੀ ਆਪਣੀ ਦਿੱਲੀ ਖਾਸ ਹੈਗੀ ਜਿੱਥੇ ਅਸੀਂ ਵਧੀਆ ਰਾਈਟਰਾਂ ਨੂੰ, ਵਧੀਆ ਇਨਸਾਨਾਂ, ਲੇਖਕਾਂ ਨੂੰ ਤੇ ਪੰਜਾਬ ਦੇ ਨਾਇਕਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਸਨਮਾਨਿਤ ਕਰਨਾ। ਉਦੋਂ ਪਹਿਲਾਂ ਅਸੀਂ ਆਪਦੇ ਮੈਂਬਰਾਂ ਨੂੰ ਜਿਹੜੇ ਸਾਡੇ ਨਾਲ ਕੰਮ ਕਰ ਰਹੇ ਆ, ਅਸੀਂ ਉਹਨਾਂ ਨੂੰ ਸਨਮਾਨਿਤ ਚੀਫ ਗੈਸਟ ਸਾਹਿਬ ਕੋਲ ਕਰਾਉਣ ਦਾ ਮੂਡ ਬਣਿਆ ਸਾਡਾ ਜੀ, ਕਰਾਵਾਂਗੇ।
ਬਹੁਤ ਵਧੀਆ। ਅਜਿਹੇ ਫੰਕਸ਼ਨ ਰਚਾਉਣੇ ਕੋਈ ਸੌਖਾ ਕੰਮ ਨਹੀਂ ਹੈ, ਜਿਹਦੇ ਪਿੱਛੇ ਬਹੁਤ ਮਿਹਨਤ ਹੈ, ਬੜੀ ਬੜੀ ਇੱਕ ਭਾਵਨਾ ਹੈ, ਜਜ਼ਬਾ ਹੈ, ਜੋਸ਼ ਹੈ, ਤਾਂ ਹੀ ਅਸੀਂ ਇਸ ਫੰਕਸ਼ਨ ਨੂੰ ਇਸ ਤਰ੍ਹਾਂ ਦੇ ਨੂੰ ਸਫਲ ਕਰ ਸਕਦੇ ਹਾਂ। ਤੇ ਤੁਹਾਨੂੰ ਕਿਉਂਕਿ ਉਹ ਇੱਕੀ ਫਰਵਰੀ ਦਾ ਦਿਨ ਪੰਜਾਬੀ ਮਾਤ ਭਾਸ਼ਾ ਦਾ ਦਿਨ ਹੈ, ਤੇ ਮੇਰੇ ਖਿਆਲ 'ਚ ਥੋੜ੍ਹਾ ਜਿਹਾ ਤੁਹਾਡੇ ਮਨ 'ਚ ਇਹ ਵੀ ਹੋਏਗਾ ਕਿ ਤੁਸੀਂ ਆਪਣੀ ਮਾਤ ਭਾਸ਼ਾ ਨੂੰ ਸਮਰਪਿਤ ਵੀ ਇਸ ਪ੍ਰੋਗਰਾਮ ਨੂੰ ਕਰ ਰਹੇ ਹੋ।
ਉਹ ਉਹਦੇ ਲਈ ਦੱਸ ਦੇਵਾਂ ਕਿ ਉੱਥੇ ਖਾਲਸਾ ਕਾਲਜ ਅਨੰਦਪੁਰ ਸਾਹਿਬ ਇੱਕੀ ਤਰੀਕ ਨੂੰ ਮਾਤ ਭਾਸ਼ਾ ਦਿਵਸ ਨੂੰ ਉਹਨਾਂ ਨੇ ਕਾਨਫਰੰਸ ਰੱਖੀ ਹੈਗੀ ਆ, ਅਸੀਂ ਉੱਥੇ ਵੀ ਸ਼ਾਮਲ ਹੋਵਾਂਗੇ।
ਹਾਂ। ਹਮ,
ਉਹਦਾ ਕਰਕੇ ਉਹਦੇ ਨਾਲ ਹੀ ਅਸੀਂ ਬਾਈ ਤਰੀਕ ਰੱਖਿਆ, ਇੱਕ ਤਰ੍ਹਾਂ ਦਾ ਇੱਕੋ ਹੀ ਫੰਕਸ਼ਨ ਆ ਇਹ।
ਹਮ।
ਖਾਲਸਾ ਕਾਲਜ ਵੱਲੋਂ ਵੀਹ ਤੇ ਇੱਕੀ ਨੂੰ ਕਰਾਂਗੇ ਤੇ ਬਾਈ ਨੂੰ ਕਰੂ, ਤਿੰਨ ਦਿਨ ਦਾ ਇਹ ਉਹਨਾਂ ਦਾ ਹੀ ਫੰਕਸ਼ਨ ਹੋਊਗਾ ਜੀ ਇਹ।
ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ ਕਿ ਤੁਸੀਂ ਇਸ ਪ੍ਰੋਗਰਾਮ ਦੀ ਜਾਣਕਾਰੀ ਦਿੱਤੀ। ਹੋਰ ਕੋਈ ਵਿਚਾਰ ਜਿਸ ਪ੍ਰੋਗਰਾਮ ਬਾਰੇ ਤੁਸੀਂ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੋ ਤੇ ਬਹੁਤ ਜੀ ਆਇਆਂ ਨੂੰ ਹੈ। ਤੇ ਉਂਝ ਮੈਨੂੰ ਲੱਗਦਾ ਕਿ ਦਰਸ਼ਕਾਂ ਨੂੰ ਸੰਖੇਪ ਚ ਜਾਣਕਾਰੀ ਮਿਲ ਗਈ ਹੈ ਕਿ ਇਹ ਪ੍ਰੋਗਰਾਮ ਕਿਸ ਤਰ੍ਹਾਂ ਉਹਨਾਂ ਵਾਸਤੇ ਲਾਹੇਵੰਦ ਰਹੇਗਾ ਔਰ ਸਨਮਾਨਿਤ ਸ਼ਖਸੀਅਤਾਂ ਨੂੰ ਤੁਸੀਂ ਕਿੰਨਾ ਮਾਣ ਦੇ ਰਹੇ ਹੋ ਕਿ ਉਹ ਹੋਰ ਖੇਤਰ ਇਸ ਖੇਤਰ 'ਚ ਹੋਰ ਵਧੀਆ ਕੰਮ, ਬਿਹਤਰ ਕੰਮ ਕਰਦੀਆਂ ਰਹਿਣ। ਜਾਂਦੇ ਜਾਂਦੇ ਕੋਈ ਸੁਨੇਹਾ ਦੇਣਾ ਚਾਹੋ ਤੇ ਜ਼ਰੂਰ ਦੱਸੋ।
ਮੇਰੀ ਇੱਕੋ ਹੀ ਹਰੇਕ ਨੂੰ ਬੇਨਤੀ ਹੈਗੀ ਆ, ਕਿਉਂਕਿ ਹਰੇਕ ਬੰਦੇ ਦਾ ਹਰੇਕ ਨੂੰ ਨਹੀਂ ਪਤਾ ਹੁੰਦਾ, ਕੋਈ ਐਵੇਂ ਨਾ ਰਹਿ ਜਾਵੇ, ਕੋਈ ਅਣਗੌਲਾ।
ਹਮ,
ਅਸੀਂ ਸਾਡੀ ਪਿਛਲੀ ਕਾਨਫਰੰਸ ਦਾ ਵੀ ਵਿਸ਼ਾ ਇਹ ਰੱਖਿਆ ਸੀਗਾ ਵੀ ਪੰਜਾਬ ਦੇ ਹੀਰੋ, ਕੋਈ ਅਣਗੌਲਾ ਨਾ ਰਹਿ ਜਾਵੇ।
ਹਮ, ਹਮ।
ਜਿਹੜੇ ਕਈ ਕਹਿੰਦੇ ਵੀ ਕਿਸੇ ਨੇ ਗਲਤ ਪਾਤੇ, ਸਰਕਾਰਾਂ ਨੇ ਬਣਾਤੇ, ਅਸੀਂ ਉਹਨਾਂ ਨੂੰ ਕਿਤੇ ਨਹੀਂ ਕੁਝ ਕਰ ਸਕਦੇ। ਜਿਹੜੇ ਤੁਸੀਂ ਸਮਝਦੇ ਹੋ ਵੀ ਚੰਗੇ ਬੰਦੇ ਹੈਗੇ, ਜਿਨ੍ਹਾਂ ਨੇ ਚੰਗਾ ਕੰਮ ਕਰਦੇ ਹੈਗੇ ਆ, ਕਰ ਰਹੇ ਹੈਗੇ ਆ, ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕਰਕੇ ਪੰਜਾਬੀਆਂ ਨੂੰ ਦੱਸ ਸਕੀਏ। ਇੱਕ ਤਰ੍ਹਾਂ ਮੈਂ ਸਾਰਾ ਬੇਨਤੀ ਕਰੂੰਗਾ ਕਿ ਜਿਹਨੂੰ ਵੀ ਪਤਾ ਹੋਵੇ, ਸਾਨੂੰ ਉਹ ਈਮੇਲ ਤੇ ਜਗਤ ਪੰਜਾਬੀ ਸਭਾ ਐਟ ਜੀਮੇਲ ਡਾਟ ਕਾਮ ਤੇ ਸਾਨੂੰ ਉਹਦਾ ਵੇਰਵਾ ਤੇ ਫੋਟੋ ਭੇਜ ਦੇਵੇ। ਮੁੜ ਕੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਸੰਪਰਕ ਕਰਾਂਗੇ।
ਮਤਲਬ ਤੁਸੀਂ ਇੱਕ ਖੁੱਲ੍ਹਾ ਮੰਚ, ਖੁੱਲ੍ਹਾ ਸੱਦਾ ਦੇ ਰਹੇ ਹੋ ਕਿ ਤੁਸੀਂ ਆਪਣੀ ਚੰਗਿਆਈ ਨੂੰ ਜੇਕਰ ਰਿਕੋਗਨਾਈਜ਼ ਅਸੀਂ ਕਰਨਾ ਚਾਹੁੰਦੇ ਹਾਂ ਕਿਸੇ ਦੀ ਚੰਗਿਆਈ ਨੂੰ, ਕਿਸੇ ਦੇ ਕੀਤੇ ਕੰਮਾਂ ਨੂੰ, ਤੇ ਜਗਤ ਪੰਜਾਬੀ ਸਭਾ ਵੱਲੋਂ ਇੱਕ ਉਹਨਾਂ ਨੂੰ ਮੌਕਾ ਦਿੱਤਾ ਜਾ ਰਿਹਾ।
ਧੰਨਵਾਦ।
ਬਹੁਤ ਚੰਗੀ ਗੱਲ। ਤੇ ਚੱਠਾ ਸਾਹਿਬ, ਤੁਹਾਡੇ ਨਾਲ ਗੱਲ ਕਰਕੇ ਬਹੁਤ ਚੰਗਾ ਲੱਗਾ ਕਿ ਤੁਸੀਂ ਇੱਕ ਅਜਿਹਾ ਕਦਮ ਜਿਹੜਾ ਵਧਾਇਆ ਹੈ ਜਿਹੜਾ ਮਾਤ ਭਾਸ਼ਾ ਨੂੰ ਵੀ ਸਮਰਪਿਤ ਹੈ ਤੇ ਸਾਡੇ ਚੰਗੇ ਇਰਾਦੇ ਵਾਲੇ ਲੋਕਾਂ ਨੂੰ ਵੀ ਸਮਰਪਿਤ ਹੈ ਕਿ ਉਹ ਹੋਰ ਜ਼ਿਆਦਾ ਬਿਹਤਰੀ ਨਾਲ ਕੰਮ ਕਰ ਸਕਣ। ਤੇ ਅਸੀਂ ਪੂਰੇ ਪੰਜਾਬੀ ਜਗਤ ਵੱਲੋਂ, ਜਿਹੜਾ ਸਾਡਾ ਪੰਜਾਬ ਹੈ, ਸਾਡਾ ਸਾਰਿਆਂ ਦਾ ਸਾਂਝਾ ਪੰਜਾਬ ਹੈ, ਉਸ ਵੱਲੋਂ ਤੇ ਕੈਨੇਡਾ ਵੱਲੋਂ ਦਾ ਤੁਹਾਡਾ ਜਿਹੜਾ ਜਗਤ ਪੰਜਾਬੀ ਸਭਾ ਦਾ ਤੁਸੀਂ ਉੱਥੇ ਫੰਕਸ਼ਨ ਰਚਾਉਂਦੇ ਹੋ, ਸਾਰੀ ਵੱਲੋਂ ਧੰਨਵਾਦ ਕਰਦੇ ਹੋਏ ਇਸ ਪ੍ਰੋਗਰਾਮ 'ਚ ਜਾਣਕਾਰੀ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਧੰਨਵਾਦ ਜੀ।
ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।